ਤਾਂ ਮੈਂ ਕੱਲ੍ਹ ਉਹਦੀ ਵੀਡੀਓ ਦੇਖ ਰਿਹਾ ਸੀ, ਪੱਗ ਬੰਨ੍ਹੀ ਹੋਈ ਆ ਉਹਨਾਂ, ਹੱਥ ਵਿੱਚ ਬਾਲਟੀ ਫੜੀ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਕਰ ਰਿਹਾ। ਕਾਹਦੇ ਵਾਸਤੇ? ਹੁਣ ਹੁਣ ਗੁਰਦੁਆਰਾ ਸਾਹਿਬ ਕਿਉਂ ਚੇਤੇ ਆਇਆ? ਕਿ ਸਿੱਖਾਂ ਦੇ ਵਿੱਚ ਗੁਰਦੁਆਰਾ ਨਹੀਂ ਲੱਭਦਾ? ਕਿ ਜਿਹੜੇ ਕਿਸਾਨ ਬੈਠੇ ਹੋਏ ਉਹਨਾਂ ਦੇ ਵਿੱਚ ਨਹੀਂ ਗੁਰਦੁਆਰਾ ਲੱਭਦਾ? ਕਿ ਜਿਹੜੇ ਕਿਸਾਨ ਬੈਠੇ ਹੋਏ ਸੀ ਉਹਨਾਂ ਦੇ ਵਿੱਚ ਗੁਰੂ ਨਹੀਂ ਲੱਭਦਾ? ਲੱਭਦੀ। ਹੁਣ ਬਾਲਟੀ ਫੜੀ ਹੋਈ ਸੀ ਉਹਨ, ਸਿਰ ਤੇ ਪੱਗ ਬੰਨ੍ਹੀ ਹੋਈ ਸੀ। ਕਿਉਂ? ਸਿੱਖਾਂ ਨੂੰ ਮੂਰਖ ਬਣਾਉਣ ਵਾਸਤੇ। ਮੈਂ ਬੜੀ ਸੇਵਾ ਕਰਦਾ ਜੀ। ਜੇ ਸੇਵਾ ਕਰਦੇ, ਅਸੀਂ ਭੁੱਲੇ ਨਹੀਂ ਆ। ਜੋ ਕਿਸਾਨਾਂ ਦੇ ਨਾਲ ਥੋੜੇ ਦਿਨ ਪਹਿਲਾਂ ਜੋ ਕਿਸਾਨਾਂ ਦੇ ਨਾਲ ਹੋਇਆ, ਸਿਰ ਪਾੜੇ ਗਏ। ਇੱਕ ਮਾਂ ਦਾ ਪੁੱਤ ਹੈ ਜਿਹੜਾ ਕੱਲਾ ਕੱਲਾ ਪੁੱਤ ਸੀ, ਜਿਹੜਾ ਬੱਲੋਂ ਪਿੰਡ ਦਾ ਰਹਿਣ ਵਾਲਾ, ਸਿੱਧੀ ਗੋਲੀ ਮਾਰ ਕਰਕੇ ਮਾਰ ਦਿੱਤਾ ਗਿਆ। ਸੱਤ ਸੌ ਤੋਂ ਵੱਧ ਕਿਸਾਨਾਂ ਦੀਆਂ ਲਾਸ਼ਾਂ ਜਿਹੜੀਆਂ ਘਰਾਂ ਦੇ ਵਿੱਚ ਆਈਆਂ, ਉਹਨਾਂ ਦੇ ਵਿੱਚ ਕਿੰਨੇ ਮਾਵਾਂ ਦੇ ਪੁੱਤ ਸਨ, ਕਿੰਨਾ ਕਈਆਂ ਦੇ ਸਿਰਾਂ ਦੇ ਸਾਈਂ ਸਨ। ਅਸੀਂ ਅਜੇ ਭੁੱਲੇ ਨਹੀਂ। ਉਸ ਲੀਡਰ ਨੂੰ ਅਸੀਂ ਕਹਿ ਦੇਣਾ ਚਾਹੁੰਦੇ ਆ, ਅਸੀਂ ਨਹੀਂ ਭੁੱਲੇ। ਸਾਡੇ ਪੰਜਾਬ ਦੇ ਵਿੱਚ ਸੱਤ ਸੌ ਤੋਂ ਵੱਧ ਲਾਸ਼ਾਂ ਆਈਆਂ ਨੇ। ਹੁਣ ਬਾਲਟੀ ਫੜ ਕੇ ਸਰਨਾ ਨਹੀਂ, ਹੁਣ ਜੋ ਮਰਜ਼ੀ ਕਰ ਲਿਆ ਜਾਵੇ।